Shri Waheguru Sahib ji. Bilawal ਮਹੱਲਾ ਪਹਿਲਾ। ਥਿਤੀ ਘਰ ਦਸਵਾਂ ਜਤ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਏਕਮ ਏਕੰਕਾਰ ਨਿਰਾਲਾ, ਅਮਰ ਜੋਨੀ ਜਾਤ ਨ ਜਾਲਾ। ਅਗਮ ਅਗੋਚਰ ਰੂਪ ਨਾ ਰੇਖਿਆ, ਖੋਜਤ ਖੋਜਤ ਘਟ ਘਟ ਦੇਖਿਆ। ਜੋ ਦੇਖ ਦਿਖਾਵੈ ਤਿਸ ਕਉ ਬਲ ਜਾਈ, ਗੁਰ ਪ੍ਰਸਾਦ ਪਰਮ ਪਦ ਪਾਈ। ਕਿਆ ਜਪ ਜਾਪੋ ਬਿਨ ਜਗਦੀਸੈ, ਗੁਰ ਕੈ ਸ਼ਬਦ ਮਹਿਲ ਘਰ ਦੀਸੈ। ਰਹਾਉ। ਦੂਜੈ ਭਾਏ ਲੱਗੇ ਪਛਤਾਣੇ, ਜਮ ਦਰ ਬਾਧੇ ਆਵਣ ਜਾਣੇ। ਕਿਆ ਲੈ ਆਵਹਿ ਕਿਆ ਲੈ ਜਾਹੇ, ਸਿਰ ਜਮ ਕਾਲ ਸੇ ਚੋਟਾ ਖਾਹੇ। ਬਿਨ ਗੁਰ ਸ਼ਬਦ ਨ ਛੂਟਸ ਕੋਏ, ਪਾਖੰਡ ਕੀਨੈ ਮੁਕਤ ਨ ਹੋਏ। ਆਪੇ ਸੱਚ ਕੀਆ ਕਰ ਜੋੜ, ਅੰਡਜ ਫੋੜ ਜੋੜ ਵਿਛੋੜ। ਧਰਤ ਆਕਾਸ ਕੀਏ ਬੈਸਣ ਕਉ ਥਾਉ, ਰਾਤ ਦਿਨ ਅੰਤ ਕੀਏ ਪਉ ਭਾਉ। ਜਿਨ ਕੀਏ ਕਰ ਵੇਖਣ ਹਾਰਾ, ਅਵਰ ਨ ਦੂਜਾ ਸਿਰਜਣਹਾਰਾ। ਤ੍ਰਿਤੀਆ ਬ੍ਰਹਮਾ ਵਿਸ਼ਨ ਮਹੇਸਾ, ਦੇਵੀ ਦੇਵ ਉਪਾਏ ਵੇਸਾ। ਜੋਤੀ ਜਾਤੀ ਗਣਤ ਨ ਆਵੈ, ਜਿਨ ਸਾਜੀ ਸੋ ਕੀਮਤ ਪਾਵੈ। ਕੀਮਤ ਪਾਏ ਰਹਿਆ ਭਰਪੂਰ, ਕਿਸ ਨੇੜੈ ਕਿਸ ਆਖਾਂ ਦੂਰ। ਚੌਥ ਉਪਾਈ ਚਾਰੇ ਬੇਦਾ, ਖਾਣੀ ਚਾਰੇ ਬਾਣੀ ਭੇਦਾ। ਅਸ਼ਟ ਦਸਾ ਖਟ ਤੀਨ ਉਪਾਏ, ਸੋ ਬੁਝੈ ਜਿਸ ਆਪ ਬੁਝਾਏ। ਤੀਨ ਸਮਾਵੈ ਚੌਥੈ ਵਾਸਾ, ਪ੍ਰਣਵਤ ਨਾਨਕ ਹਮ ਤਾ ਕੇ ਦਾਸਾ। ਪੰਚਮੀ ਪੰਚ ਭੂਤ ਬੇਤਾਲਾ, ਅਗਮਾ ਗੋਚਰ ਪੁਰਖ ਨਿਰਾਲਾ। ਇਕ ਭ੍ਰਮ ਭੂਖੇ ਮੋਹ ਪਿਆਸੇ, ਇਕ ਰਸ ਚਾਖ ਸ਼ਬਦ ਤ੍ਰਿਪਤਾਸੇ। ਇਕ ਰੰਗ ਰਾਤੇ ਇਕ ਮਰ ਧੂਰ, ਇਕ ਦਰ ਘਰ ਸਾਚੈ ਦੇਖ ਹਦੂਰ। ਝੂਠੇ ਕਉ ਨਾਹੀ ਪਤ ਨਾਉ, ਕਬਹੁ ਨ ਸੂਚਾ ਕਾਲਾ ਕਾਉ। ਪਿੰਜਰ ਪੰਖੀ ਬੰਧਿਆ ਕੋਏ, ਸ਼੍ਰੀ ਭਰਮੈ ਮੁਕਤ ਨ ਹੋਏ। ਤਉ ਛੂਟੈ ਜਾ ਖਸਮ ਛਡਾਏ।
ਗੁਰਮਤਿ ਮੇਲੇ ਭਗਤ ਦ੍ਰਿੜਾਏ। ਖਸ਼ਟਮੀ ਖਟ ਦਰਸ਼ਨ ਪ੍ਰਭ ਸਾਜੀ, ਅਨਹਦ ਸ਼ਬਦ ਨਿਰਾਲਾ ਵਾਜੀ। ਜੇ ਪ੍ਰਭ ਭਾਵੈ ਤਾਂ ਮੈਲ ਬੁਲਾਵੈ, ਸਬਦੇ ਭੇਦੇ ਤਉ ਪਤ ਪਾਵੈ। ਕਰ ਕਰ ਵੀਸ ਖਪੈ ਜਲ ਜਾਵੈ, ਸਾਚੈ ਸਾਚੀ ਸਾਚ ਸਮਾਵੈ। ਸਪਤਮੀ ਸਤ ਸੰਤੋਖ ਸਰੀਰ, ਸਾਤ ਸਮੁੰਦ ਭਰੇ ਨਿਰਮਲ ਨੀਰ। ਮੱਜਨ ਸੀਲ ਸਚ ਹਿਰਦੈ ਵਿਚਾਰ, ਗੁਰ ਕੈ ਸ਼ਬਦ ਪਾਵੈ ਸਭ ਪਾਰ। ਮਨ ਸਾਚਾ ਮੁਖ ਸਾਚੋ ਭਾਏ, ਸੱਚ ਨਿਸ਼ਾਨੈ ਠਾਕ ਨ ਪਾਈ। ਅਸ਼ਟਮੀ ਅਸ਼ਟ ਸਿੱਧ ਬੁੱਧ ਸਾਧੈ, ਸਚ ਨੇ ਕੇਵਲ ਕਰਮ ਆਰਾਧੈ। ਪੌਣ ਪਾਣੀ ਅਗਨੀ ਬਿਸਰਾਉ, ਤਹੀ ਨਿਰੰਜਨ ਸਾਚੋ ਨਾਉ। ਤਿਸ ਮੈਂ ਮਨੁਆ ਰਹਿਆ ਲਿਵ ਲਾਏ, ਪ੍ਰਣਵਤ ਨਾਨਕ ਕਾਲ ਨ ਖਾਏ। ਨਾਉ ਨੌਮੀ ਨਵੇ ਨਾਥ ਨਵ ਖੰਡਾ, ਘਟ ਘਟ ਨਾਥ ਮਹਾ ਬਲਵੰਡਾ। ਆਈ ਭੂਤਾ ਇਹੋ ਜਗ ਸਾਰਾ, ਪ੍ਰਭ ਆਦੀਸ ਆਦ ਰਖਵਾਰਾ। ਆਦ ਜੁਗਾਦੀ ਹੈ ਭੀ ਹੋਗ, ਉਹ ਅਪਰੰਪਰ ਕਰਨੈ ਜੋਗ। ਦਸਮੀਂ ਨਾਮ ਦਾਮ ਦਾਨ ਇਸਨਾਨ, ਆਨ ਦਿਨ ਮੱਜਨ ਸੱਚਾ ਗੁਣ ਗਿਆਨ। ਸਚ ਮੈਲ ਨ ਲਾਗੈ ਭਰਮ ਪਉ ਭਾਗੈ, ਬਿਲਮ ਨ ਟੂਟਸ ਕਾਚੈ ਤਾਗੈ। ਜਿਉ ਤਾਗਾ ਜਗ ਈਵੈ ਜਾਣੋ, ਅਸਿਰ ਸੀ ਚੀਤ ਸਾਚ ਰੰਗ ਮਾਣੋ। ਇਕਾਦਸੀ ਇਕ ਹਿਰਦੈ ਵਸਾਵੈ, ਹਿੰਸਾ ਮਮਤਾ ਮੋਹ ਚੁਕਾਵੈ। ਫਲ ਪਾਵੈ ਬ੍ਰਤ ਆਤਮ ਚੀਨੈ, ਪਾਖੰਡ ਰਾਚ ਤਤ ਨਹੀਂ ਬੀਨੈ। ਨਿਰਮਲ ਨਿਰਾਹਾਰ ਨਹੀਂ ਕੇਵਲ, ਸੂਚੈ ਸਾਚੀ ਨਾ ਲਾਗੈ ਮਾਲ। ਜਹ ਦੇਖੋ ਤੈ ਏਕਾ ਏਕੋ ਏਕਾ, ਹੋਰ ਜੀਉ ਪਾਏ ਵੇਖੋ ਵੇਕਾ। ਫਲੋਹਾਰ ਕੀ ਫਲ ਜਾਏ, ਰਸ ਕਸ ਖਾਏ ਸਾਧ ਗਵਾਏ। ਕੂੜ ਲਾਲਚ ਲਪਟੈ ਲਪਟਾਏ, ਛੂਟੈ ਗੁਰਮੁਖ ਸਾਚ ਕਮਾਏ। ਦਵਾਦਸ ਮੁਦਰਾ ਮਨ ਅਵਧੂਤਾ, ਅਹਿਨਸ ਜਾਗੈ ਕਬੈ ਨ ਸੂਤਾ। ਜਾਗਤ ਜਾਗ ਰਹੈ ਲਿਵ ਲਾਏ, ਗੁਰ ਪਰਚੈ ਤਿਸ ਕਾਲ ਨ ਖਾਏ। ਅਤੀਤ ਭਏ ਮਾਰੇ ਬੈਰਾਈ, ਪ੍ਰਣਵਤ ਨਾਨਕ ਤਹਿ ਲਿਵ ਲਾਈ। ਦਵਾਦਸੀ ਦਇਆ ਦਾਨ ਕਰ ਜਾਣੈ, ਬਾਹਰ ਜਾਤੋ ਭੀਤਰ ਆਣੈ। ਬਰਤੀ ਬਰਤ ਰਹੈ ਨਿਕਾਮ, ਜਪਾ ਜਾਪ ਜਪੈ ਮੁਖ ਨਾਮ। ਤੀਨ ਭਵਨ ਮੈਂ ਏਕੋ ਜਾਣੈ, ਸਭ ਸੁਚ ਸੰਜਮ ਸਾਚ ਪਛਾਣੈ।
ਤੀਰਥ ਤਰਵਰ ਸਮੁੱਦ ਕਿਨਾਰੈ, ਅੰਮ੍ਰਿਤ ਮੂਲ ਸਿਖਰ ਲਿਵ ਤਾਰੈ। ਡਰ ਡਰ ਮਰੈ ਨ ਬੂਡੈ ਕੋਏ, ਨਿਡਰ ਬੂਡ ਮਰੈ ਪਤ ਖੋਏ। ਡਰ ਮੈਂ ਘਰ ਘਰ ਮੈਂ ਡਰ ਜਾਣੈ, ਤਖਤ ਨਿਵਾਸ ਸੱਚ ਮਨ ਭਾਣੈ। ਚੌਦਸ ਚੌਥੀ ਥਾਵੈ ਲੈ ਪਾਵੈ, ਰਾਜਸ ਤਾਮਸ ਸਤ ਕਾਲ ਸਮਾਵੈ। ਸਸੀਅਰ ਕੈ ਕਰ ਸੂਰ ਸਮਾਵੈ, ਜੋਗ ਜੁਗਤ ਕੀ ਕੀਮਤ ਪਾਵੈ। ਚੌਦਸ ਭਵਨ ਪਾਤਾਲ ਸਮਾਈ, ਖੰਡ ਬ੍ਰਹਮੰਡ ਰਵਿਆ ਲਿਵ ਲਾਏ। ਅਮਾਵਸਿਆ ਚੰਦ ਗੁਪਤ ਗਹਿਣਾਰ, ਬੁਝੋ ਗਿਆਨੀ ਸ਼ਬਦ ਵਿਚਾਰ। ਸਸੀਅਰ ਗਗਨ ਜੋਤ ਤਿਹੁ ਲੋਈ, ਕਰ ਕਰ ਵੇਖੈ ਕਰਤਾ ਸੋਈ। ਗੁਰ ਤੇ ਦੀਸੈ ਸੋ ਤਿਸ ਹੀ ਮਾਹੀ, ਮਾਨ ਮੁਖ ਭੁਲੇ ਆਵਹਿ ਜਾਹੀ। ਘਰ ਦਰ ਥਾਪ ਥਿਰ ਥਾਨ ਸੁਹਾਵੈ, ਆਪ ਪਛਾਣੈ ਜਾ ਸਤਿਗੁਰ ਪਾਵੈ। ਜਹ ਆਸਾ ਤਹ ਬਿਨਸ ਬਿਨਾਸਾ, ਫੂਟੈ ਖੱਪਰ ਦੁਵਿਧਾ ਮਨਸਾ। ਮਮਤਾ ਜਾਲ ਤੇ ਰਹੈ ਉਦਾਸਾ, ਪ੍ਰਣਵਤ ਨਾਨਕ ਹਮ ਤਾ ਕੇ ਦਾਸਾ। ਮਮਤਾ ਜਾਲ ਤੇ ਰਹੈ ਉਦਾਸਾ, ਪ੍ਰਣਵਤ ਨਾਨਕ ਹਮ ਤਾ ਕੇ ਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।